ਸਾਥੀਓ, ਸਿਰਫ ਇਹ ਜਿਹੜੀ ਕਰ ਅਸੀਂ ਬਠਿੰਡੇ 'ਚ ਕਰ ਰਹੇ ਹਾਂ, ਇਹ ਪੰਜਾਬ ਸਰਕਾਰ ਨਾਲ ਜੁੜਵੀਆਂ ਮੰਗਾਂ ਦੇ ਆਧਾਰ ਤੇ ਅਸੀਂ ਜਿਹੜੀ ਇਹ ਮੰਗ ਕਰ ਰਹੇ ਹਾਂ ਪ੍ਰੈਸ ਕਾਨਫਰੰਸ। ਜਾਣੀ ਲੰਮੇ ਸਮੇਂ ਦੀਆਂ ਮੰਗਾਂ ਨੇ ਇਹ, ਜਿਹੜੀਆਂ ਅੱਜ ਦੀਆਂ ਮੰਗਾਂ ਨੇ, ਬਹੁਤ ਚਿਰ ਤੋਂ ਸੰਘਰਸ਼ ਕਰ ਰਹੇ ਹਾਂ। ਜਿਵੇਂ ਭਾਰਤਮਾਲਾ ਪ੍ਰੋਜੈਕਟ ਹੈ, ਗੜੇਮਾਰੀ ਹੈ, ਮੀਂਹ ਨਾਲ ਹੋਇਆ ਨੁਕਸਾਨ, ਫਸਲਾਂ ਦਾ ਨੁਕਸਾਨ, ਗੈਸ ਲਾਈਨ ਪਾਈਪ ਦਾ, ਘਰਾਂ ਦਾ ਨੁਕਸਾਨ ਹੋਇਆ ਹੋਇਆ ਹੈ। ਜਾਣੀ ਉਹ ਨੁਕਸਾਨ ਜਿਹੜੇ ਉਹ ਮੁਆਵਜ਼ੇ ਜਿਹੜੇ ਮਤਲਬ ਚੋਣ ਜਾਬਤੇ ਦੇ ਵਿੱਚ ਵੀ ਦਿੱਤੇ ਜਾ ਸਕਦੇ ਨੇ, ਜਿਹੜੇ ਵੰਡੇ ਜਾ ਸਕਦੇ ਨੇ, ਜਿਹੜੇ ਪਹਿਲਾਂ ਤੋਂ ਆਏ ਪਏ ਨੇ, ਜਾਣੀ ਸਰਕਾਰ ਉਹ 'ਤੇ ਟਾਲ ਮਟੋਲ ਕਰ ਰਹੀ ਹੈ। ਅਸੀਂ ਇਹ ਤੇ ਤੇ ਸੰਬੰਧ 'ਚ ਦੋ ਦਿਨ ਦਾ ਪੰਜ ਤਰੀਕ ਪੰਜ ਮਈ ਨੂੰ ਮੀਤ ਹੇਅਰ ਜਿਹੜਾ ਸੰਗਰੂਰ ਦਾ ਉਮੀਦਵਾਰ ਹੈ ਪਾਰਲੀਮੈਂਟ ਹਲਕੇ ਦਾ ਤੇ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਦੇ ਘਰਾਂ ਦੇ ਅੱਗੇ ਅਸੀਂ ਪੰਜ ਤਰੀਕ ਦੇ ਧਰਨੇ ਦਾ ਅੱਗੇ ਦਾ ਪ੍ਰੋਗਰਾਮ ਕੀਤਾ ਹੋਇਆ, ਉਹ ਅਸੀਂ ਕਰ ਰਹੇ ਹਾਂ। ਤੇ ਸਰਕਾਰ ਸਾਡੀਆਂ ਗੱਲਾਂ ਦੀ ਟਾਲ ਮਟੋਲ ਕਰ ਰਹੀ ਹੈ। ਸਿਤਮ ਦੀ ਗੱਲ ਇਹ ਹੈ ਵੀ ਕਈ ਥਾਵਾਂ ਤੇ ਤਾਂ ਜਾਣੀ ਮੁਆਵਜ਼ੇ ਆਏ ਪਏ ਨੇ ਗੜੇਮਾਰੀ ਦੇ, ਉਹ ਵੰਡੇ ਨਹੀਂ ਜਾ ਰਹੇ। ਕੱਲ੍ਹ ਹੀ ਸਾਡੀ ਸੰਗਰੂਰ ਡੀਸੀ ਨਾਲ ਮੀਟਿੰਗ ਹੋਈ ਹੈ, ਉਹ ਡੀਸੀ ਸਾਹਿਬ ਕਹਿ ਰਹੇ ਨੇ ਵੀ ਹਾਂ ਜੀ ਮੁਆਵਜ਼ਾ ਤਾਂ ਆਇਆ ਪਿਆ ਜੀ, ਇੱਕ ਕਰੋੜ ਪਲੱਸ ਕੁਛ ਮੁਆਵਜ਼ਾ ਹੈ ਤੇ ਕੁਛ ਪਿੰਡਾਂ ਦਾ ਮੁਆਵਜ਼ਾ ਉਹ ਵੰਡਣ ਵਾਲਾ। ਹੁਣ ਜਿਹੜਾ ਮੁਆਵਜ਼ਾ ਆਇਆ ਪਿਆ ਵੀ ਉਹ ਵੰਡਿਆ ਕਿਉਂ ਨਹੀਂ ਜਾ ਰਿਹਾ? ਤੁਸੀਂ ਹੈਰਾਨ ਹੋਵੋਗੇ ਵੀ ਗੈਸ ਲਾਈਨ ਪਾਈਪ ਦੇ ਮੁਆਵਜ਼ੇ ਦਿੱਤੇ ਨੇ ਕਿਸਾਨਾਂ ਨੂੰ ਇੱਕ ਜਗ੍ਹਾ ਤੇ ਦੋ ਲੱਖ ਰੁਪਈਆ ਪਰ ਏਕੜ ਦਾ, ਤੇ ਜਿੱਥੇ ਜਦੋਂ ਕੀਤਾ ਉਹਨਾਂ ਦੇ ਉੱਤੇ ਤੇ ਕਿਸੇ ਜਗ੍ਹਾ ਤੇ ਰੁਪਈਆ ਪਰ ਏਕੜ ਦਾ ਮੁਆਵਜ਼ਾ ਦਿੱਤਾ। ਯਾਨੀ ਇਹ ਜਿਹੜੇ ਇੰਨੇ ਫਰਕ ਨੇ, ਜਿਹੜੀ ਮਤਲਬ ਭਗਵੰਤ ਮਾਨ ਸਰਕਾਰ ਇਹ ਕਹਿੰਦੀ ਸੀ ਵੀ ਯਾਰ ਮੈਂ ਤਾਂ ਗਰਦੌਰੀਆਂ ਤੋਂ ਪਹਿਲਾਂ ਹੀ ਦੇ ਦਿਆ ਕਰੂੰਗਾ, ਗਰਦੌਰੀਆਂ ਕਰਨ ਦੀ ਲੋੜ ਹੀ ਨਹੀਂ ਪੈਣੀ। ਸਾਨੂੰ ਐਂ ਜੱਚੀ ਗੱਲ ਵੀ ਇਹਦਾ ਮਤਲਬ ਗੱਲ ਫੋਕੀ ਹੈ ਵੀ ਕਿਸੇ ਗੱਲ ਦੀਆਂ ਗਰਦੌਰੀਆਂ ਕਰੇ ਤੋਂ ਬਗੈਰ ਤੁਹਾਨੂੰ ਕਿਵੇਂ ਪਤਾ ਲੱਗ ਗਿਆ ਵੀ ਨੁਕਸਾਨ ਦਾ ਮੁਆਵਜ਼ਾ ਕਿੱਥੇ ਕਿੱਥੇ ਹੋਇਆ, ਕਿਹਦਾ ਕਿਹਦਾ ਕਿੰਨਾ ਕਿੰਨਾ ਹੋਇਆ। ਯਾਨੀ ਉਹ ਮੁਆਵਜ਼ੇ ਵੀ ਜਿਹੜੇ ਦੇ ਰਹੇ ਨੇ ਉਹ ਵੀ ਨਾ ਮਾਤਰ ਨੇ। ਯਾਨੀ ਅਸੀਂ ਕਹਿੰਦੇ ਵੀ ਜਦੋਂ ਸੌ ਪਰਸੈਂਟ ਮੁਆਵਜ਼ਾ ਹੋ ਗਿਆ, ਫਰਜ਼ ਕਰ ਲਓ ਹੁਣ ਕਿਸੇ ਖੇਤ ਕਿਸਾਨ ਦੇ ਖੇਤ ਨੂੰ ਅੱਗ ਲੱਗ ਗਈ, ਅੱਗ ਲੱਗਣ ਤੋਂ ਸੌ ਪਰਸੈਂਟ ਮੁਆਵਜ਼ਾ ਮਿਲਣਾ ਚਾਹੀਦਾ, ਪਤਾ ਹੀ ਹੈ ਉਹਦਾ ਕੁਛ ਨਹੀਂ ਬਚਦਾ, ਉਹਦਾ ਤਾਂ ਫਸਲ ਤੋਂ ਬਿਨਾਂ ਉਹਦੇ ਦਰਖਤਾਂ ਦਾ ਨੁਕਸਾਨ ਤੇ ਹੋਰ ਨੁਕਸਾਨ ਵੀ ਕਿੰਨੇ ਹੋ ਜਾਂਦੇ ਨੇ ਨਾਲ। ਉੱਥੇ ਵੀ ਜਿਹੜੀ ਸੌ ਪਰਸੈਂਟ ਮੁਆਵਜ਼ਾ ਨਹੀਂ, ਉੱਥੇ ਵੀ ਕੀ ਹੈ ਕਿ ਚੰਨੀ ਸਰਕਾਰ ਤੋਂ ਅਸੀਂ ਸਤਾਰਾਂ ਹਜ਼ਾਰ ਰੁਪਇਆ ਪਰ ਏਕੜ ਦਾ ਮੁਆਵਜ਼ਾ ਦਾ ਤੈਅ ਕਰਵਾਇਆ ਸੀ ਤੇ ਇਹ ਸਾਡੀ ਆਮ ਆਦਮੀ ਦੀ ਸਰਕਾਰ ਨੇ ਪੰਦਰਾਂ ਕਰ ਦਿੱਤਾ। ਪੰਦਰਾਂ ਤੋਂ ਵੀ ਯਾਨੀ ਫਿਰ ਇਹ ਸਾਢੇ ਸੱਤ ਉੱਤੇ ਆ ਗਏ, ਹੁਣ ਇਹ ਅਠਾਹਠ ਤੇ ਆ ਗਏ, ਹੁਣ ਚੁਰੰਜਾ ਦੀ ਖੜੇ ਆ। ਉਹ ਵੀ ਯਾਨੀ ਬਹੁਤ ਸਾਰੇ ਲੋਕ ਕਿਸਾਨਾਂ ਦਾ ਦਿੱਤੇ ਹੀ ਨਹੀਂ। ਉਦੋਂ ਹੈਰਾਨ ਕਰਨ ਵਾਲੀ ਗੱਲ ਤੁਸੀਂ ਸੁਣੋਗੇ ਹੋਰ ਵੀ, ਕਹਿੰਦੇ ਵੀ ਇਹ ਕੇਂਦਰ ਦੀ ਪਾਲਿਸੀ ਆ, ਕਿਸੇ ਦਾ ਜੇ ਵੀਹ ਕਿੱਲਿਆਂ ਦਾ ਨੁਕਸਾਨ ਹੋ ਗਿਆ, ਪੰਦਰਾਂ ਕਿੱਲਿਆਂ ਦਾ ਨੁਕਸਾਨ ਵੀ ਹੋ ਗਿਆ, ਤਾਂ ਸਿਰਫ ਉਹਨੂੰ ਪੰਜ ਕਿੱਲਿਆਂ ਦਾ ਹੀ ਮਿਲੂਗਾ। ਇਹ ਇਹ ਨੁਕਸਾਨ ਬਾਕੀ ਇਹਦਾ ਮਤਲਬ ਜਿਹੜਾ ਪੰਜ ਕਿੱਲਿਆਂ ਤੋਂ ਵੱਧ ਦਾ ਨੁਕਸਾਨ ਹੋ ਗਿਆ, ਕੋਈ ਦੁਨੀਆ ਦੇ ਵਿੱਚ ਹੈ ਹੀ ਜੀ ਰਵਾਇਤ ਵੀ ਵੱਧ ਦਾ ਨੁਕਸਾਨ ਦੀ ਫਿਰ ਜ਼ਿੰਮੇਵਾਰੀ ਕਿਹਦੀ ਹੈ ਬਈ, ਉਹ ਕੌਣ ਭਰੂ? ਜਿਹੜੇ ਕਿਸਾਨ ਨੇ ਵੀਹ ਕਿੱਲੇ ਲੈ ਕੇ ਠੇਕੇ ਤੇ ਜ਼ਮੀਨ ਦਾ ਅੱਸੀ ਹਜ਼ਾਰ ਰੁਪਏ ਨੂੰ ਠੇਕੇ ਦਾ ਮੁਆਵਜ਼ਾ ਦੇਤਾ ਪਹਿਲਾਂ, ਜੇ ਉਹਦਾ ਵੀ ਨੁਕਸਾਨ ਹੋ ਗਿਆ ਤਾਂ ਉਹਨੂੰ ਪੰਜ ਏਕੜ ਦੇ ਮੁਆਵਜ਼ੇ ਦਾ ਮਿਲੂਗਾ, ਉਹ ਵੀ ਚੁਰੰਜਾ ਸੌ, ਅਠਾਹਠ ਸੌ, ਸੱਤ ਹਜ਼ਾਰ ਤੱਕ।
ਉਹਦਾ ਵੀ ਪਰਸੈਂਟੇਜ ਨਹੀਂ ਜਿਹੜਾ, ਯਾਨੀ ਖਰਚਾ ਵੀ ਨਹੀਂ ਮੁੜਦਾ। ਇਸ ਕਰਕੇ ਬਾਰ-ਬਾਰ ਕਹੀ ਜਾਂਦੇ ਨੇ ਕਿਸਾਨ, ਭਈ ਕਿਸਾਨਾਂ ਸਿਰ ਕਰਜ਼ਾ ਕਿਵੇਂ ਚੜ੍ਹ ਗਿਆ? ਤੁਹਾਡੀਆਂ ਨੀਤੀਆਂ ਨੇ ਕਿਸਾਨ ਮਾਰੇ ਨੇ। ਆਹ ਸੰਘਰਸ਼ ਕਰ ਰਹੇ ਨੇ ਉਦਣ ਦੇ, ਲਗਾਤਾਰ ਬੈਠੇ ਨੇ ਬਠਿੰਡੇ ਵਾਲੇ ਕਿੰਨਾ ਚਿਰ ਡੀਸੀ ਦੇ ਆ ਜਿਹੜਾ ਬਠਿੰਡੇ ਡੀਸੀ ਦੇ ਦਫ਼ਤਰ ਦੇ ਵਿੱਚ। ਇਹ ਡੀਸੀ ਬਾਰੇ ਜਾਣਕਾਰੀ ਮਿਲੀ ਆ ਵੀ ਇਹ ਗੱਲ ਕਰਨ ਨੂੰ ਹੀ ਤਿਆਰ ਨਹੀਂ ਕਿਸੇ ਨਾਲ, ਮਾਂ ਦਾ ਪੁੱਤ ਉਦੋਂ ਗੱਲ ਕਰਦੇ ਨੇ। ਹੁਣ ਜੇ ਇਹਨਾਂ ਨੂੰ ਪਹਿਲਾਂ ਘੇਰ ਲਈਏ ਤਾਂ ਤੁਸੀਂ ਸਵਾਲ ਕਰੋਗੇ ਜੀ ਪਹਿਲਾਂ ਪੁੱਛ ਲੈਂਦੇ, ਪੁੱਛ ਕੀ ਲੈਂਦੇ ਇਹਨਾਂ ਨੂੰ? ਯਾਨੀ ਹੁਣ ਇਹ ਜਦੋਂ ਆ ਆ ਅਸੀਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਕੱਲ੍ਹ ਨੂੰ ਤਾਂ ਇਹ ਸੁਣਨਗੇ ਗੱਲ ਸਾਡੀ, ਕਿਉਂਕਿ ਪ੍ਰੈਸ ਕਾਨਫਰੰਸ ਕਰਕੇ ਅਸੀਂ ਦਸਤਾਵੇਜ਼ ਤਾਂ ਧਰਨੇ ਲਾਉਣੇ ਪੰਜ ਤਰੀਕ ਨੂੰ। ਇਦੋਂ ਪਹਿਲਾਂ ਕਿਸੇ ਨੇ ਨਹੀਂ, ਜਾਂ ਟਾਲ ਮਟੋਲ ਮੀਤ ਹੇਅਰ ਨਾਲ ਦੋ ਮੀਟਿੰਗਾਂ ਹੋ ਗਈਆਂ, ਅਜੇ ਵੀ ਉਹ ਜਹਾਂਗੀਰ ਦਾ ਮਸਲਾ ਜਿਹੜਾ ਜ਼ਮੀਨ ਦਾ ਲਟਕਦਾ, ਉਹ ਕੁੜੀ ਮਾਲਕ ਹੈ, ਉਹ ਉਹਦੇ ਤੇ ਉਹ ਬਕਾਇਦਾ ਉਹਦੀ ਮਾਲਕੀ ਦੀ ਹੈ, ਉਹਦੇ ਸਟੇ ਲੱਗੀ ਹੋਈ ਹੈ। ਉਹ ਵਕੀਲ ਨੇ ਕਿਸੇ ਨੇ ਉਹਦੇ ਪੱਖ 'ਚ ਉਹ ਇਹ ਪੋਰਸ਼ਨ ਹੀ ਲੁਕੋ ਲਿਆ ਵੀ ਸਟੇ ਤਾਂ ਉਹ ਤੇ ਹੈ ਹੀ ਨਹੀਂ ਸੀ। ਦੋ ਹਜ਼ਾਰ ਬਾਰਾਂ ਦੀ ਸਟੇ ਹੈ ਤੇ ਦੋ ਹਜ਼ਾਰ ਮਾਲਕ ਦੇ ਵਿੱਚ ਆਪੋਜੀਸ਼ਨ ਪਾਰਟੀ ਨੂੰ ਮਾਲਕ ਬਣਾਇਆ ਹੋਇਆ। ਯਾਨੀ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਵਾਪਰ ਰਹੀਆਂ ਨੇ, ਜਿਹਦੇ ਚ ਐਂ ਕਹਿੰਦੇ ਨੇ ਪੰਦਰਾਂ ਦਿਨਾਂ 'ਚ ਹੱਲ ਕਰ ਦਾਂਗੇ, ਹਫ਼ਤੇ 'ਚ ਹੱਲ ਕਰ ਦਾਂਗੇ, ਉਹਨਾਂ ਵੱਲ ਧਿਆਨ ਹੀ ਨਹੀਂ ਦਿੱਤਾ ਜਾ ਰਿਹਾ। ਸਗੋਂ ਇਹ ਕਹਿ ਰਹੇ ਨੇ ਵੀ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਲਾਂਗੇ। ਜਿੱਤ ਜਿੱਤੋਗੇ ਕਿਹਨਾਂ ਦੇ ਸਿਰ ਤੇ ਬਈ? ਆਓਗੇ ਕਿਹਨਾਂ ਦੇ ਕੋਲੇ? ਸਾਨੂੰ ਕਿਹਾ ਜਾਂਦਾ ਵੀ ਤੁਸੀਂ ਲੋਕ ਤਾਂ ਵੋਟਾਂ ਲੜ ਰਹੇ ਨੇ, ਤੁਸੀਂ ਧਰਨੇ ਲਾ ਰਹੇ ਹੋ। ਸਾਡਾ ਤਾਂ ਕੰਮ ਹੀ ਸਾਨੂੰ ਤਾਂ ਇਹ, ਜੇ ਇਹਨਾਂ ਦੀ ਰੁੱਤ ਹੈ ਹੁਣ ਲੋਕਾਂ ਨੂੰ ਗੁੰਮਰਾਹ ਕਰਕੇ ਝੂਠ ਬੋਲ ਕੇ ਤੁਸੀਂ ਵੋਟਾਂ ਲੈ ਕੇ ਕੁਰਸੀ ਹਾਸਲ ਕਰਨ ਦੀ ਤੁਹਾਡੀ ਮੌਸਮ ਹੈ, ਤਾਂ ਸਾਡਾ ਵੀ ਇਹੀ ਤੁਹਾਡੀ ਕਮਜ਼ੋਰੀ ਨੂੰ ਬੁੱਝਦਿਆਂ ਹੋਇਆ ਤੁਹਾਡੇ ਤੇ ਐਕਸ਼ਨ ਕਰਕੇ ਆਪਦੀਆਂ ਮੰਗਾਂ ਤੁਹਾਡੇ ਧੌਣ ਤੇ ਗੋਡਾ ਧਰ ਕੇ ਕਿਉਂ ਨਾ ਮਨਵਾਈਏ? ਸਾਡਾ ਕਿਹੜਾ ਅਧਿਕਾਰ ਨਹੀਂ? ਭਗਵੰਤ ਮਾਨ ਹੀ ਕਹਿੰਦਾ ਹੁੰਦਾ ਨਾ, ਸੱਥਾਂ 'ਚ ਆਇਆਂ ਨੂੰ ਸਵਾਲ ਪੁੱਛੋ। ਸੱਤਾਂ ਨੂੰ ਸਵਾਲ ਪੁੱਛਦੇ, ਸੱਥਾਂ 'ਚ ਆਇਆਂ ਨੂੰ ਤੁਹਾਡੇ ਘਰੇ ਜਾ ਕੇ ਸਵਾਲ ਪੁੱਛਣ ਲੱਗ ਰਹੇ ਹਾਂ ਤੁਹਾਨੂੰ ਅਸੀਂ। ਦੱਸੋ ਆਹ ਮੁਆਵਜ਼ਾ ਕੌਣ ਦੇਊਗਾ? ਆਹ ਗੱਲਾਂ ਦੇ ਜਵਾਬ ਕੌਣ ਦੇਊਗਾ? ਭੇਡ ਦਾ, ਬੱਕਰੀ ਦਾ, ਮਰੇ ਦਾ ਪੈਸਾ ਕੌਣ ਦੇਊਗਾ? ਗੜੇਮਾਰੀ ਦਾ ਨੁਕਸਾਨ ਕੌਣ ਦੇਊਗਾ? ਅੱਗ ਨਾਲ ਸੜੀ ਫਸਲ ਦਾ ਨੁਕਸਾਨ ਕੌਣ ਦੇਊਗਾ? ਇਹਦੇ ਜ਼ਿੰਮੇਵਾਰ ਕੌਣ ਨੇ? ਤੁਸੀਂ ਕਹਿੰਦੇ ਹੋ ਮੈਂ ਕਿਸਾਨਾਂ ਦਾ ਪੁੱਤ ਹਾਂ, ਮੈਂ ਤਾਂ ਇੰਜਣ ਦੇ ਸਲੈਂਸਰ ਮੂਹਰੇ ਮੰਜੀ ਡਾਹ ਕੇ ਬਹਿੰਦਾ ਹੁੰਦਾ ਸੀ। ਜੇ ਤੈਨੂੰ ਇੰਨਾ ਗੱਲਾਂ ਦਾ ਪਤਾ ਹੈ ਵੀ ਕਿਸਾਨ ਇੰਨੇ ਸੰਕਟ ਦੇ ਨਾਲ, ਤੈਨੂੰ ਇਸ ਗੱਲ ਦਾ ਵੀ ਪਤਾ ਵੀ ਉਹਨਾਂ ਦੇ ਘਰੇ ਰੋਟੀ ਪੱਕਦੀ ਹੋਣੀ ਜਿਹਦੀ ਸਾਰੀ ਦੀ ਸਾਰੀ ਫਸਲ ਅੱਗ ਨਾਲ ਮੱਚ ਗਈ, ਉਹਨਾਂ ਘਰਾਂ ਦੇ ਰੋਟੀ ਪੱਕਦੀ ਹੋਣੀ ਜਿਨ੍ਹਾਂ ਦੀ ਗੜਿਆਂ ਨੇ ਮਾਰਤੀ, ਜਿਹੜੀ ਕੱਲ੍ਹ ਨੂੰ ਆ ਜਾਣੀ ਸੀ ਘਰਾਂ ਘਰਾਂ ਦੇ ਵਿੱਚ। ਤੁਸੀਂ ਉਹਨਾਂ ਦੇ ਨੁਕਸਾਨ ਨਾਲ ਉਹਨਾਂ ਗਰੀਬਾਂ ਦਾ ਭਲਾ ਕੀ ਹਾਲ ਹੋਊ ਜਿਨ੍ਹਾਂ ਦੇ ਖੋਲੇ ਢਹਿ ਗਏ, ਜਿਨ੍ਹਾਂ ਦੇ ਛੱਤ ਨਹੀਂ ਹੈ ਸਿਰ ਤੇ ਬਹਿਣ ਨੂੰ, ਜਿਨ੍ਹਾਂ ਦੇ ਘਰ ਢਹਿ ਗਏ, ਸਾਰੇ ਦੇ ਸਾਰੇ ਮਕਾਨ ਢਹਿ ਗਏ, ਉਹਨਾਂ ਦਾ ਦੱਸੋ ਕੀ ਆ? ਇਸ ਕਰਕੇ ਅਸੀਂ ਇਹ ਸਰਕਾਰ ਨੂੰ ਕੰਨ ਕਰਾਉਣਾ ਚਾਹੁੰਦੇ ਹਾਂ, ਤੁਹਾਡੇ ਜਰੀਏ ਅਸੀਂ ਸਰਕਾਰ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ, ਜਾਂ ਇਹ ਮਸਲੇ ਦਾ ਹੱਲ ਕਰ ਦਿਓ ਜਾਂ ਫਿਰ ਇਸ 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 ਸਮੱਸਿਆ ਵਾਸਤੇ ਸਾਡੇ ਅੰਦੋਲਨ ਦੇ ਸਾਹਮਣਾ ਕਰਨ ਵਾਸਤੇ ਤੁਸੀਂ ਤਿਆਰ ਰਹੋ। ਤੇ ਅਸੀਂ ਪੰਜ ਤਰੀਕ ਤੋਂ ਇਹ ਦੋਨੇ ਪ੍ਰੋਗਰਾਮ ਕਰਨ ਨੂੰ ਤਿਆਰ ਹਾਂ। ਖੁੱਡੀਆਂ ਦੇ ਵੀ ਲਾਵਾਂਗੇ, ਗੁਰਮੀਤ ਖੁੱਡੀਆਂ ਦੇ ਵੀ ਤੇ ਮੀਤ ਹੇਅਰ ਦੇ ਵੀ ਪੰਜ ਨੂੰ ਧਰਨਾ ਲਾਵਾਂਗੇ, ਤੇ ਇਹਦਾ ਨਫਾ ਨੁਕਸਾਨ ਜਿਹੜਾ ਉਹਦੀ ਜ਼ਿੰਮੇਵਾਰੀ ਸਰਕਾਰ ਦੀ।
ਜਥੇਬੰਦੀ ਵੱਲੋਂ ਸਪਸ਼ਟ ਕਿਹਾ ਜਾ ਰਿਹਾ ਹੈ, ਆਮ ਆਦਮੀ ਪਾਰਟੀ ਦਾ ਖੁੱਲ੍ਹ ਕੇ ਵਿਰੋਧ ਕਰੋ।
ਇੱਕ ਮਿੰਟ ਜੀ, ਬਾਅਦ ਕਰ ਲਓ, ਨਹੀਂ ਤਾਂ ਕਰ ਲਓ ਜੀ, ਕੋਈ ਰਹਿ ਗਈ।
ਅੱਛਾ, ਮੈਂ ਕਰ ਲਈ ਫਿਰ ਸਵਾਲ।